ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ ਹਾਏ, ਹਾਏ ਹਾਏ। ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਹਰਦੀਪ ਕੌਰ ਹੈ ਜੀ, ਬਲਾਕ ਸਮਰਾਲਾ ਤੋਂ ਜੀ। ਅੱਜ ਦਾ ਜਿਹੜਾ ਸੀਗਾ ਜੀ, ਉਹ ਫੇਸ ਆਈਡੀ ਨੂੰ ਲੈ ਕੇ ਤੇ ਫੋਟੋ ਕੈਪਚਰਿੰਗ ਨੂੰ ਲੈ ਕੇ ਸੀਗਾ। ਤੇ ਜਿਵੇਂ ਸਾਨੂੰ ਪ੍ਰੋਬਲਮਾਂ ਤਾਂ ਬਹੁਤ ਨੇ ਜੀ, ਅੱਜ ਵਾਲੀ ਪ੍ਰੋਬਲਮ ਇੱਕ ਉਹ ਤਾਂ ਇੱਕ ਮੇਨ, ਅੱਜ ਅਸੀਂ ਉਸ ਮੋਟਿਵ ਤੇ ਬੋਲੇ ਆ ਹਨਾ, ਪਰ ਜਿਹੜੀਆਂ ਪ੍ਰੋਬਲਮਸ ਨੇ ਉਹ ਸਾਨੂੰ ਜਿਵੇਂ ਤਨਖਾਹਾਂ ਨੇ, ਸਾਨੂੰ ਚਾਰ ਚਾਰ ਮਹੀਨੇ ਹੋ ਗਏ ਜੀ ਮਾਨ ਸਰਕਾਰ ਵੱਲੋਂ, ਮਤਲਬ ਜਿਹੜੇ ਸਾਡੇ ਦੋਨੋਂ ਸ- ਮਤਲਬ ਸਰਕਾਰਾਂ ਮਿਲ ਕੇ ਦਿੰਦੀਆਂ ਨੇ, ਹਰ ਵਾਰੀ ਸਾਨੂੰ ਜੇ ਇੱਕ ਮਤਲਬ ਸਟੇਟ ਫੰਡ ਆ ਗਿਆ ਤਾਂ ਸੈਂਟਰ ਫੰਡ ਨਹੀਂ ਆਉਂਦਾ, ਜੇ ਸੈਂਟਰ ਫੰਡ ਆ ਗਿਆ ਤਾਂ ਸਟੇਟ ਫੰਡ ਨਹੀਂ ਆਉਂਦਾ। ਦੇਖੋ ਸਾਡੀ ਦਸ ਹਜ਼ਾਰ, ਮਤਲਬ ਹੁਣ ਕਿਸੇ ਦੀ ਗਿਆਰਾਂ ਹੈ, ਕਈਆਂ ਦੀ ਹੁਣ ਨਵੀਂ ਭਰਤੀ ਹੈ ਪਚਾਨਵੇਂ ਸੌ ਹੈ। ਮਤਲਬ ਸਾਨੂੰ ਚਾਰ ਚਾਰ ਮਹੀਨੇ ਹੋ ਗਏ ਆ, ਸਟੇਟ ਫੰਡ ਮਿਲ ਨਹੀਂ ਮਿਲਿਆ ਨਹੀਂ ਗਾ ਅਜੇ ਤੱਕ। ਹੁਣ ਜਿਹੜੀਆਂ ਭੈਣਾਂ ਇਹਨਾਂ ਵਿੱਚ ਇਕੱਲੀਆਂ ਨੇ ਵਿਚਾਰੀਆਂ, ਬਿਲਕੁਲ ਇਸ ਤੇ ਹੀ ਗੁਜ਼ਾਰਾ ਕਰਦੀਆਂ ਨੇ, ਤੁਸੀਂ ਦੇਖੋ ਵੀ ਉਹਨਾਂ ਦੇ ਘਰਾਂ ਦੇ ਗੁਜ਼ਾਰੇ ਕਿੰਨੇ ਮੁਸ਼ਕਲਾਂ ਨਾਲ ਹੋ ਰਹੇ ਨੇ। ਸਾਡੀ ਸਰਕਾਰ ਅੱਗੇ ਇਹ ਵੀ ਮੰਗ ਹੈ ਵੀ ਜਿਹੜੀਆਂ ਤਨਖਾਹਾਂ ਨੇ ਉਹ ਸਾਨੂੰ ਟਾਈਮ ਸਿਰ ਦਿੱਤੀਆਂ ਜਾਣ ਔਰ ਇਕੱਠੀ ਦਿੱਤੀ ਜਾਵੇ। ਮਾਣ ਭੱਤਾ ਜੋ ਵੀ ਸਾਡਾ ਹੈਗਾ ਉਹ ਸਾਨੂੰ ਇਕੱਠਾ ਦਿੱਤਾ ਜਾਵੇ, ਨਾ ਕਿ ਇੱਕ ਵਾਰੀ ਇੱਕ ਮ, ਸਰਕਾਰ ਦੀ ਆ ਗਈ, ਦੂਜੀ ਵਾਰੀ ਦੂਜੇ ਦੀ ਆ ਗਈ। ਕਿਰਪਾ ਕਰਕੇ ਸਾਡਾ ਜਿਹੜਾ ਮਸਲਾ ਇਹ ਵੀ ਹੱਲ ਕੀਤਾ ਜਾਵੇ।
ਤਨਖਾਹ 'ਚ ਵੀ ਵਾਧਾ ਕੀਤਾ ਜਾਵੇ।
ਹੋਰ ਮੰਗਾਂ ਨੇ ਜਿਵੇਂ ਮਾਨ ਸਰਕਾਰ ਨੇ ਸਾਡੇ ਨਾਲ ਮ, ਚੋਣਾਂ ਇਹਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਚੋਣ ਮੈਨੀਫੈਸਟੋ 'ਚ ਵੀ ਜਿਹੜੀ ਤੁਹਾਡੀ ਤਨਖਾਹ ਹੈ ਉਹਦੇ ਵਿੱਚ ਡਬਲ ਕੀਤੀ ਜਾਊਗੀ, ਤੇ ਡਬਲ ਤਾਂ ਕੀ ਕਰਨੀ ਸੀ, ਜਿਹੜੀ ਮਿਲ ਰਹੀ ਸੀ ਉਹ ਵੀ ਨਹੀਂ ਸਾਨੂੰ ਢੰਗ ਨਾਲ ਮਿਲ ਰਹੀ ਅਜੇ ਤੱਕ, ਹਨਾ। ਤੇ ਬਾਕੀ ਸਾਡੇ ਬੱਚਿਆਂ ਪ੍ਰਤੀ ਹੈ ਵੀ ਸਾਡੇ ਬੱਚੇ ਨੇ ਸਾਨੂੰ ਵਾਪਸ ਦਿੱਤੇ ਜਾਣ। ਸਕੂਲਾਂ ਦੇ ਵਿੱਚ ਨਰਸਰੀ, ਐਲਕੇਜੀ, ਯੂਕੇਜੀ ਸ਼ੁਰੂ ਹੋ ਗਿਆ, ਬੱਚੇ ਤਾਂ ਸਾਡੇ ਕੋਲ ਆ ਨਹੀਂ ਰਹੇ। ਫੋਟੋ ਕੈਪਚਰਿੰਗ ਦੇ ਸਾਡੇ ਉੱਤੇ ਥੋਪਿਆ ਜਾ ਰਿਹਾ ਹੈ, ਪੋਸ਼ਣ ਟਰੈਕਰ ਦੇ ਜ਼ਰੀਏ ਦਬਾਅ ਬਣਾਇਆ ਜਾ ਰਿਹਾ, ਤੇ ਅਸੀਂ ਫਿਰ ਫੋਟੋ ਕੈਪਚਰ ਕਿਹਦੀ ਕਰੀਏ ਜਦੋਂ ਸਾਡੇ ਕੋਲ ਬੱਚੇ ਹੀ ਨਹੀਂ ਹੈਗੇ? ਅਗਰ ਸਰਕਾਰ ਸਾਡੇ ਬੱਚੇ ਸਾਨੂੰ ਵਾਪਸ ਮੋੜੂਗੀ ਤਾਂ ਹੀ ਅਸੀਂ ਉਹ ਚੀਜ਼ਾਂ ਕਰਾਂਗੇ। ਜਾਂ ਸਾਨੂੰ ਮੋਬਾਈਲ ਦਿੱਤੇ ਗਏ ਨੇ, ਨਾ ਸਾਨੂੰ ਕੋਈ ਮ, ਮਤਲਬ ਡਾਟਾ ਦਿੱਤਾ ਜਾਂਦਾ, ਡਾਟਾ ਦਿੱਤਾ ਜਾਂਦਾ ਸਾਨੂੰ ਇੱਕ ਸੌ ਛਿਹੱਤਰ ਰੁਪਇਆ, ਉਹਦੇ ਵਿੱਚ ਦੱਸੋ ਤੁਸੀਂ ਅਸੀਂ ਕਿੰਨਾ ਕੁ ਕੰਮ ਕਰ ਲਾਂਗੇ?
ਵੀ ਅਸੀਂ ਇਹ
ਸਾਡੇ ਤੇ ਵਾਧੂ ਕੰਮ ਥੋਪਿਆ ਜਾਂਦਾ, ਉਹ ਸਾਡਾ ਬੰਦ ਕੀਤਾ ਜਾਵੇ। ਪੋਸ਼ਣ ਟਰੈਕਰ ਹੀ ਅਸੀਂ ਤਾਂ ਬੰਦ ਕਰਨਾ ਚਾਹੁੰਦੇ ਹਾਂ।
ਰਣਜੀਤ ਕੌਰ, ਬਲਾਕ ਸਮਰਾਲਾ, ਕੈਸ਼ੀਅਰ ਹਾਂ ਮੈਂ ਯੂਨੀਅਨ ਦੀ। ਸਾਡੀ ਜੋ ਸਾਨੂੰ ਸਰਕਾਰ ਨੇ ਪੋਸ਼ਣ ਟਰੈਕਰ ਸੰਬੰਧੀ ਕੁਝ ਸਮੱਸਿਆਵਾਂ ਕਰਤੀਆਂ ਸਾਡੇ ਲਈ ਕ੍ਰੀਏਟ, ਉਹ ਅਸੀਂ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ ਆਪਣੇ ਮੰਤਰੀ ਮੈਡਮ ਨੂੰ ਅਸੀਂ ਆਪਣਾ ਮੰਗ ਪੱਤਰ ਭੇਜਣਾ ਸੀਡੀਪੀਓ ਦੇ ਥਰੂ। ਉਹਦੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਕੀਤੀ ਤੇ ਉਸ ਤੋਂ ਬਾਅਦ ਸੀਡੀਪੀਓ ਮੈਡਮ ਨੂੰ ਮੰਗ ਪੱਤਰ ਦੇਣਾ ਸੀ, ਉਸ ਲਈ ਅਸੀਂ ਇਕੱਠੇ ਹੋਏ ਸੀਗੇ।
ਕਿਹੜੀਆਂ ਮੰਗਾਂ ਨੇ? ਤੁਸੀਂ ਪਿੱਟ ਸਿਆਪਾ ਵੀ ਕੀਤਾ।
ਹਾਂਜੀ, ਸਾਡੀਆਂ ਮੰਗਾਂ ਇਹ ਨੇ ਜੀ, ਇੱਕ ਤਾਂ ਸਰਕਾਰ ਨੇ ਜਿਹੜਾ ਪੋਸ਼ਣ ਟਰੈਕਰ ਚਲਾਇਆ, ਪੋਸ਼ਣ ਟਰੈਕਰ ਦੇ ਵਿੱਚ ਜਿਹੜੀ ਸਾਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ, ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡੇ ਕੋਲ ਹੈ ਨਹੀਂ, ਸਰਕਾਰ ਸਾਨੂੰ ਫੋਟੋ ਕੈਪਚਰ ਕਰਨ ਵਾਸਤੇ ਮਜਬੂਰ ਕਰ ਰਹੀ ਆ।
ਦੂਸਰੀ ਸਾਡੀ ਹੈਗੀ ਆ ਕਿ ਫੇਸ ਆਈਡੀ, ਜਿਵੇਂ ਜਿਹੜਾ ਵੀ ਲਾਭਪਾਤਰੀ ਤੁਹਾਡੇ ਕੋਲੋਂ ਫੀਡ ਲੈਣ ਵਾਸਤੇ ਆਉਂਦਾ, ਉਹਦੀ ਫੇਸ ਆਈਡੀ ਜ਼ਰੂਰੀ ਆ। ਸਾਡੇ ਕੋਲ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਪਿੰਡਾਂ ਦੇ ਵਿੱਚ ਇਹ ਤਾਂ ਕਦੇ ਹੋਇਆ ਨਹੀਂ ਕਿ ਬੱਚੇ ਦੀ ਮਾਂ ਹੀ ਹਰ ਵਾਰੀ ਆਪਣੀ ਫੀਡ ਲੈਣ ਵਾਸਤੇ ਆ ਰਹੀ ਆ ਤੇ ਉਸ ਤੋਂ ਬਾਅਦ ਬੱਚੇ ਦਾ ਕੋਈ ਵੀ ਘਰ ਦਾ ਮੈਂਬਰ ਵੀ ਆ ਸਕਦਾ, ਜਦ ਕਿ ਉਹਦਾ ਦਾਦਾ ਦਾਦੀ ਜਾਂ ਕਿ ਪਰਿਵਾਰ ਦਾ ਹੋਰ ਕੋਈ ਵੀ ਮੈਂਬਰ। ਅਸੀਂ ਹਰ ਵਾਰੀ ਉਹਦੀ ਫੇਸ ਰੀਡਿੰਗ ਰੀਡਿੰਗ ਦੇ ਨਾਲ ਮੈਚ ਨਹੀਂ ਕਰਨੀ। ਫਿਰ ਉਸ ਦੀ ਉਹ ਕਹਿੰਦੇ ਈ ਕੇ ਵਾਈ ਸੀ ਕਰੋ। ਈ ਕੇ ਵਾਈ ਸੀ ਤੋਂ ਬਾਅਦ ਉਹਨਾਂ ਦੇ ਫੋਨਾਂ ਤੇ ਜਦੋਂ O T P ਜਾਂਦਾ ਤੇ ਉਹਦੇ ਵਿੱਚ ਜਿਹੜਾ O T P ਤੋਂ ਬਾਅਦ ਜਿਹੜਾ ਕੋਈ ਉਹਨਾਂ ਦਾ ਬੈਂਕ ਬੈਲੈਂਸ ਖਾਲੀ ਹੋ ਜਾਵੇ, ਕੀ ਉਹਦੀ ਸਰਕਾਰ ਜ਼ਿੰਮੇਵਾਰੀ ਚੱਕੂਗੀ? ਉਸ ਦੇ ਅਸੀਂ ਟੋਟਲ ਦੇ ਵਿੱਚ ਬਾਈਕਾਟ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਪੋਸ਼ਣ ਟਰੈਕਰ ਆ ਬਿਲਕੁਲ ਬੰਦ ਕੀਤਾ ਜਾਵੇ। ਪਹਿਲਾਂ ਦੀ ਤਰ੍ਹਾਂ ਜਦੋਂ ਤੋਂ ਇਹ ਉੱਨੀ ਸੌ ਪਝੱਤਰ ਦੇ ਵਿੱਚ ਇਹ ਸਕੀਮ ਲਾਗੂ ਹੋਈ ਸੀ, ਜਿਸ ਤਰ੍ਹਾਂ ਪਹਿਲਾਂ ਬੱਚਿਆਂ ਨੂੰ ਫੀਡ ਦਿੱਤੀ ਜਾਂਦੀ ਆ, ਉਸੇ ਤਰ੍ਹਾਂ ਹੀ ਅਸੀਂ ਮੰਗ ਕਰਦੇ ਆ ਕਿ ਸਾਡੀ ਇਹ ਫੀਡ ਉਸੇ ਤਰ੍ਹਾਂ ਹੀ ਵੰਡੀ ਜਾਵੇ।
ਮੇਰਾ ਨਾਮ ਜਗਮੋਹਨ ਕੌਰ, ਬਾਲ ਵਿਕਾਸ ਪ੍ਰੋਜੈਕਟ ਅਫਸਰ ਸਮਰਾਲਾ, ਵਾਧੂ ਚਾਰਜ ਅਰਬਨ ਟੂ ਲੁਧਿਆਣਾ। ਇਹਨਾਂ ਦੀ ਪੋਸ਼ਣ ਟਰੈਕਰ ਦੇ ਸੰਬੰਧ 'ਚ ਮੰਗਾਂ ਨੇ, ਕੁਝ ਖਾਮੀਆਂ ਇਹਨਾਂ ਵੱਲੋਂ ਸ਼ੋਅ ਕੀਤੀਆਂ ਗਈਆਂ ਨੇ। ਜਿਹੜਾ ਵੀ ਮੈਮੋਰੰਡਮ ਇਹਨਾਂ ਵੱਲੋਂ ਦਿੱਤਾ ਗਿਆ, ਅਸੀਂ ਅੱਗੇ ਸਰਕਾਰ ਕੋਲ ਪਹੁੰਚਾ ਦਾਂਗੇ ਜੀ।